ਕਿਸਾਨ ਭਰਾਵੋ, ਕੀ ਹਾਲ ਚਾਲ ਆ? ਤੇ ਆਪਣੇ اج کرن لگے ਬੋਰ والے آ گئی ਮਸ਼ੀਨ। ਇੱਧਰ ਐਂਟਰ ਦੇ ਮਗਰ ਪਾ ਕੇ ਲਿਆਂਦੀ ਮਸ਼ੀਨ ਤੇ ਇੱਧਰ ਰਜਨ ਮਗਰ ਪਾ ਕੇ ਲਿਆਂਦੀ ਟਰਾਲੀ ਪੈਪਾਂ ਵਾਲੀ। ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਬਣੇ ਰਹੋ ਵੀਡੀਓ ਦੇ ਨਾਲ। ਸਾਰਾ ਤੁਹਾਨੂੰ ਬੋਰ ਹੁੰਦਿਆਂ ਵੀ ਦਿਖਾਵਾਂਗੇ, ਬਾਅਦ ਚ ਐਡ ਕਰਾਂਗੇ ਤੇ ਕਿੰਨਾ ਕਰਨਾ ਸਾਰਾ ਕੁਝ ਉਹ ਵੀ ਦੱਸਾਂਗੇ।
ਨਹੀਂ, ਓਧਰ ਹੀ, ਓਧਰ।
ਇੱਧਰ ਹੈਗੀ ਪੈਪਾਂ ਵਾਲੀ ਟਰਾਲੀ ਤੇ ਇੱਥੇ ਲੱਗੇ ਕਰਨ। 120 ਫੁੱਟ ਕਰਾਂਗੇ ਬੋਰ। ਲਓ ਜੀ, ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਨਾਨਕ। ਲਓ, ਹੋ ਗਿਆ ਬੋਰ ਚਾਲੂ ਬਾਬੇ ਨਾਨਕ ਦੀ ਕਿਰਪਾ ਨਾਲ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਨਾਨਕ ਮਿਹਰ ਕਰੇ ਤੇ ਵਧੀਆ ਵਧੀਆ ਬੋਰ ਹੋਵੇ ਤੇ ਵਧੀਆ ਵਧੀਆ ਪਾਣੀ ਮਾਰੇ ਮੋਟਰ। ਮਿਹਰ ਕਰੇ ਬਾਬਾ ਨਾਨਕ, ਕਲਗੀਆਂ ਵਾਲਾ, ਬਾਜਾਂ ਵਾਲਾ ਵੀ। ਵਾਹਿਗੁਰੂ ਬਾਬਾ ਜੀ ਮਿਹਰ ਕਰਿਓ। ਲਓ ਵੀ ਹੋ ਗਿਆ ਇੱਧਰ ਕੰਮ ਚਾਲੂ ਬੋਰ ਦਾ। ਤੇ ਇਹ ਵੀ ਚੋਲਤਾ ਤੇ ਗੁੜ ਨਾਲ ਮੂੰਹ ਹੋ ਗਿਆ ਮਿੱਠਾ। ਚਾਹ ਵੀ ਪਿਆਤੀ ਬਿਸਕੁਟਾਂ ਨਾਲ। ਹੁਣ ਖਵਾਵਾਂਗੇ ਰੋਟੀ ਇਹਨਾਂ ਨੂੰ। ਚਲੋ ਵੀ ਇੱਧਰ ਹੋ ਗਿਆ ਸਟਾਰਟ ਜੀ ਬੋਰ। 120 ਫੁੱਟ ਗੁਰਦਾਸਪੁਰ ਏਰੀਆ ਜੀ। ਤੇ ਸਾਡੇ 30-40 ਤੇ ਪਾਣੀ ਹੈਗਾ। ਇੱਕ ਵੀਡੀਓ ਮੈਂ ਪਾਈ ਸੀ, ਚਲਾਉਣ ਲੱਗਾ 2023 ਚ 5 ਮਈ ਨੂੰ ਉਦੋਂ ਵੀ, ਤੇ ਉਹਦੇ ਥੱਲੇ ਬੜੇ ਕਮੈਂਟ ਆਏ, 300, 325 ਵਿਊ ਹੋਇਆ ਉਹਨੂੰ, ਵੀ ਸਾਡੇ ਇੰਨੇ ਤੇ ਚੱਲ ਗਿਆ ਪਾਣੀ, ਇੰਨੇ ਚੱਲ ਗਿਆ, ਸਾਡੇ 10 ਦੀ ਮੋਟਰ, 6 ਦੀ ਮੋਟਰ ਪਾਉਣੀ ਜੀ ਇੱਥੇ। ਤੇ ਕਮੈਂਟ ਕਰਕੇ ਦੱਸੋ ਕਿਹੜੀ ਪਾਈਏ, ਲੂਬੀ ਪਾਈਏ ਤੇ ਕਲਸੀ ਪਾਈਏ ਤੇ ਟੈਕਸਮੋ ਪਾਈਏ, ਕਿਹੜੀ ਮੋਟਰ ਵਧੀਆ ਰਹੂਗੀ। ਤੇ ਉਹ ਹੁਣ ਤੇ ਸਾਡੇ ਪਾਣੀ ਇੱਥੇ ਠੀਕ ਆ ਜੇ ਬਾਬੇ ਦੀ ਕਿਰਪਾ ਨਾਲ। 120 ਫੁੱਟ ਹੋਣਾ ਬੋਰ ਤੇ ਲੋਡਿੰਗ ਪਾਵਾਂਗੇ, 50 ਫੁੱਟ ਲੋਡਿੰਗ ਪਾਉਣੀ। ਤੇ ਅੱਗੇ ਜਿਹੜਾ ਆਹ ਸਾਡਾ ਬੋਰ ਹੈ 100 ਫੁੱਟ, 100 ਫੁੱਟ ਤੇ ਆ। ਤੇ ਤੁਹਾਨੂੰ ਇਹਦਾ ਵੀ ਪਾਣੀ ਦਿਖਾਉਣੇ, ਚੈੱਕ ਕਰਾਉਣੇ ਆ। 100 ਫੁੱਟ ਤੇ ਆ ਇਹ, ਘੱਟੋ ਘੱਟ ਇਹ ਵੀ 10 ਸਾਲ, 15 ਸਾਲ ਪੁਰਾਣਾ ਬੋਰ। ਤੇ ਇਹ ਵੀ, ਇਹਦਾ ਤੁਹਾਨੂੰ ਪਾਣੀ ਚੈੱਕ ਕਰੋ, ਅਜੇ ਉੱਤੇ ਮੋਟਰ ਵਾ। ਆਹ ਵੇਖੋ, ਉੱਤੇ ਕਲਸੀ ਦੀ ਮੋਟਰ ਲੱਗੀ, 3 ਦਾ ਬੋਰ ਆ। ਤੇ ਵੇਖੋ ਪਾਣੀ ਇਹਦਾ, ਕਰੋ ਚੈੱਕ। ਇਹਦਾ ਵੀ ਪਾਣੀ ਬਹੁਤ ਹੀ ਹੈ ਜੀ, ਪਰ ਅਸੀਂ ਮੱਛੀ ਚਲੋ ਕਰਾ ਲਈਏ ਵੀ ਇਕੱਲੀ ਨਾਲ ਸਰਦਾ ਨਹੀਂ। ਘਰ ਵੀ ਹੈਗੀ ਇੱਕ ਮੋਟਰ, ਉਹ ਸਾਡੇ ਘਰੋਂ ਵੀ ਪਾਣੀ ਆਉਂਦਾ ਖਾਲ ਰਾਹੀਂ, ਪਰ ਉਹਦਾ ਪਾਣੀ ਬਹੁਤਾ ਘਟ ਗਿਆ। ਇਹ ਹੈਗੀ 100 ਫੁੱਟ ਤੇ ਹੋਇਆ ਜੀ। ਇਹ ਹੁਣ 120 ਤੇ ਪਤਾ ਨਹੀਂ ਇਹ ਵੀ 120 ਹੋਇਆ ਹੋਏ, ਹੁਣ ਪੱਕਾ ਸਾਨੂੰ ਯਾਦ ਨਹੀਂ, ਡੈਡੀ ਨੂੰ ਪਤਾ ਹੋਊ। ਤੇ ਇਹ ਹੁਣ ਕਰਾਵਾਂਗੇ 120 ਸਮਰਸੀਬਲ।
ਤੇ ਹਾਂਜੀ ਮਿੱਤਰੋ, ਇੱਧਰ ਅੱਜ ਬੋਰ ਹੋ ਗਿਆ। ਤਿੰਨ ਨੌ ਪੈਪ ਕੱਲ੍ਹ ਪਾ ਤੇ ਸੀ ਤੇ 2 ਵਜੇ ਆਣ ਕੇ ਤੇ ਤਿੰਨ ਅੱਜ ਪਾ ਤੇ। ਬੋਰ ਦਾ ਸਮਾਨ ਵੀ ਆ ਗਿਆ, ਉਹ ਪੈਪ ਪਏ ਆ। ਤੇ ਆਹ ਹੁਣ ਇੱਧਰ ਪਾਣੀ ਡੇ ਪਾਉਣ। ਤੇ ਕੱਲ੍ਹ ਵਾਲੀ ਵੀਡੀਓ, ਜੇਹੜੀ ਪਹਿਲੀ ਵੀਡੀਓ ਬਣਾਈ ਐ, ਉਹ ਚ ਕਮਰਾ ਹੈਗਾ ਸੀ ਕੱਲ੍ਹ। ਤੇ ਅੱਗੋਂ ਪਿੱਛੋਂ ਬੱਤੀ ਵੀ ਰੋਜ਼ ਆਉਂਦੀ, ਅੱਜ ਬੱਤੀ ਵੀ ਨਹੀਂ ਆਉਣੀ, ਜਨਰੇਟਰ ਲਾਉਣਾ ਪਿਆ। ਤੇ ਇੱਧਰ ਹੈਗਾ ਭੰਗੂ ਮਜਾਇਲ। ਤੇ ਇੱਧਰ ਕੋਠਾ ਢਾਹ ਤਾ, ਆਹ ਵੇਖ ਲਓ। ਤੇ ਇਹ ਕੋਠੇ ਦਾ ਹੁਣ ਬਣਾਵਾਂਗੇ ਚੁਬੱਚਾ, ਕੱਲ੍ਹ ਉੱਥੇ ਆਲੂ ਮਿਸਤਰੀ ਲਾਵਾਂਗੇ। ਇੱਧਰ ਚੈੱਕ ਕਰੋ ਤੁਸੀਂ, ਜਨਰੇਟਰ ਚੱਲਣ ਡਿਆ। ਤੇ ਇਹ ਤੇ ਕਮਰਾ ਢਾਹ, ਇੱਟਾਂ ਵੀ ਕਰਤੀਆਂ ਸਾਫ਼। ਕਰ ਦੇ, ਕਰ ਦੇ ਬੰਦ। ਕਰ ਦੇ, ਕਰ ਦੇ। ਪਰ ਉਹ ਤੋਂ ਕਰ, ਦੋ ਵਾਰੀ ਘੁੱਟ ਕੇ ਨੱਪ ਉਹਨੂੰ ਈ, ਉਹਨੂੰ ਈ ਨੱਪ ਘੁੱਟ ਕੇ। ਚੱਲ ਹੋ ਗਈ, ਘੁੱਟ ਕੇ ਨੱਪਣਾ ਪੈਂਦਾ। ਤੇ ਬਾਬਾ ਨਾਨਕ ਮਿਹਰ ਕਰੇ, ਵਧੀਆ ਵਧੀਆ ਬੋਰ ਮੋਟਰ ਮਾਰੇ ਪਾਣੀ। ਲੂਬੀ ਦੀ ਮੋਟਰ ਪਾ ਤੀ ਜੇ 33,000 ਦੀ, 6 ਦੀ ਮੋਟਰ ਤੇ 120 ਫੁੱਟ ਬੋਰ ਕੀਤਾ ਜੇ। ਗੁਰਦਾਸਪੁਰ ਏਰੀਆ, ਕਲਾਨੌਰ ਲਾਗੇ ਭੰਗਵਾਂ ਪਿੰਡ। ਪਾਣੀ ਵੀ ਵਿਖਾਵਾਂਗੇ ਤੁਹਾਨੂੰ। ਤੇ ਇੱਧਰ ਹੈਗਾ ਭੰਗੂ ਮਜਾਇਲ, ਇੱਧਰ ਹੈਗਾ ਪੰਜਾਬ। ਲਓ, ਇੱਧਰ ਪੁੱਟਿਆ ਗਿਆ ਬੋਰ।
ਵੀਡੀਓ ਬਣਾਈ ਜਾ ਤੂੰ।
ਹਾਂ, ਪੁੱਟਤਾ ਤੇ ਹੈਗਾ ਜੀ, ਉੱਧਰ ਕੋਠਾ ਵੀ ਢਾਹ ਤਾ ਤੇ 43 ਡਿਗਰੀ ਅੱਜ ਤਾਪਮਾਨ, ਬਹੁਤ ਮਾੜਾ ਹਾਲ ਹੋਇਆ। ਇੱਧਰ ਆ ਗਈ ਮੋਟਰ ਲੂਬੀ, ਕਰੋ ਚੈੱਕ।
ਨਹੀਂ ਰੁਜਕ ਤੇ ਕਸਮ ਕਰਾ ਲਾ ਭਾਵੇਂ। ਗਲਾ ਬਹਿ ਗਿਆ, ਦੁੱਧ ਠੰਡਾ ਪਾਣੀ।
ਤੇ ਬਹੁਤ ਮਾੜਾ ਹਾਲ ਹੋਇਆ, ਬਹੁਤ ਦਿਨ ਲੱਗਾ ਅੱਜ, ਬਹੁਤ 43 ਡਿਗਰੀ ਤਾਪਮਾਨ। ਤੇ ਪੁੱਟਿਆ ਚ ਦੋ ਪੈਪ ਰਹਿ ਗਏ ਪੁੱਟਣ ਵਾਲੇ। ਤੇ ਇੱਧਰ ਹੁਣ ਲੂਬੀ ਦੀ ਪਾ ਤੀ ਮੋਟਰ, ਤੇ ਉਹ ਪਾਣੀ ਵੀ ਚੈੱਕ ਕਰਾਵਾਂਗੇ ਤੁਹਾਨੂੰ। ਲਓ ਵੀ ਇੱਧਰ ਹੋ ਗਿਆ ਬੋਰ, ਤੇ ਹੁਣ ਪਾਈ ਏ ਮੋਟਰ ਪਾ ਤੀ ਏ, ਹੁਣ ਉਹ ਵੀ ਤੁਹਾਨੂੰ ਚੈੱਕ ਕਰਾਉਣੇ ਆ। ਬਸ ਬਣੇ ਰਹੋ ਵੀਡੀਓ ਨਾਲ। 120 ਫੁੱਟ ਬੋਰ ਜੇ ਤੇ 50 ਫੁੱਟ ਲੋਡਿੰਗ ਜੇ ਤੇ ਲੂਬੀ ਦੀ ਮੋਟਰ ਵਾ। ਹੁਣ ਤੁਹਾਨੂੰ ਪਾਣੀ ਚੈੱਕ ਕਰਾਉਣੇ ਆ। ਲਓ ਵੀ ਚੱਲਣ ਲੱਗੀ ਮੋਟਰ, ਕਰੋ ਪਾਣੀ ਚੈੱਕ। ਵਾਹਿਗੁਰੂ, ਧੰਨ ਗੁਰੂ ਨਾਨਕ। ਵੇਖ ਲਓ ਪਾਣੀ ਲੂਬੀ ਦਾ, 160 ਫੁੱਟ ਬੋਰ ਜੇ ਲੂਬੀ। ਤੇ ਧੰਨ ਗੁਰੂ ਰਾਮਦਾਸ ਮਿਹਰ ਕਰੇ। ਲਓ ਵੀ ਬਾਬੇ ਨਾਨਕ ਦੀ ਕਿਰਪਾ, ਚੱਲ ਪਿਆ ਬੋਰ ਆਪਣਾ, ਮੱਛੀ ਬੋਰ। ਲੂਬੀ ਦੀ ਮੋਟਰ ਕਰੋ ਚੈੱਕ ਤੇ ਦੱਸੋ ਕਮੈਂਟ ਕਰਕੇ, ਠੀਕ ਆ ਪਾਣੀ? ਵਾਹਿਗੁਰੂ, ਧੰਨ ਗੁਰੂ ਰਾਮਦਾਸ ਬਾਬਾ ਮਿਹਰ ਕਰੇ। ਲਓ ਵੀ ਕਰੋ ਚੈੱਕ ਪਾਣੀ ਹੁਣ।
ਅਜੇ ਜਦੋਂ ਆ ਗਹਿਰ ਸਾਫ਼ ਹੋਣੀ ਹੈ ਨਾ।
ਹਾਂ।
ਗਹਿਰ ਸਾਫ਼ ਹੋਣੀ, ਅੱਧੀ ਇੰਚੀ ਧਾਰ ਹੋਣੀ ਆ ਜਾਂਦੀ। ਹੈਂ?